ਨਮਸਕਾਰ ਜੀ, welcome Samana Today news. ਦਿਆਨੰਦ ਮਾਡਲ ਸਕੂਲ ਵਿਖੇ ਸਾਲਾਨਾ ਪ੍ਰੋਗਰਾਮ ਕਰਵਾਇਆ ਗਿਆ। ਲੋਕ ਸਭਾ ਮੈਂਬਰ ਧਰਮਵੀਰ ਗਾਂਧੀ ਵੱਲੋਂ ਸ਼ਿਰਕਤ ਕੀਤੀ ਗਈ। ਅੱਜ ਮਾਤਾ ਨੈਣਾ ਆਰੀਆ ਧਰਮਸ਼ਾਲਾ ਵਿਖੇ ਦਿਆਨੰਦ ਮਾਡਲ ਸਕੂਲ ਦਾ ਵਾਰਿਸ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਲੋਕ ਸਭਾ ਮੈਂਬਰ ਧਰਮਵੀਰ ਗਾਂਧੀ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਜੋਤੀ ਪ੍ਰਚੰਡ ਕਰਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਸਕੂਲ ਦੇ ਚੇਅਰਮੈਨ ਜਸਪਾਲ ਸਿੰਗਲਾ, ਪ੍ਰਿੰਸੀਪਲ ਰੇਖਾ ਸਿੰਗਲਾ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਖੇਡਾਂ ਵਿੱਚ, ਸਿੱਖਿਆ ਵਿੱਚ ਅੱਵਲ ਆਏ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਛੋਟੇ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਬੱਚਿਆਂ ਵੱਲੋਂ ਧਾਰਮਿਕ ਗਾਣਾ ਗਾ ਕੇ ਦਰਸ਼ਕਾਂ ਨੂੰ ਧਿਆਨ ਪਰਮਾਤਮਾ ਵੱਲ ਕੀਤਾ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
बाकी जो हमारे आज के ऑनरेबल चीफ गेस्ट हैं, वो ज्योति प्रज्वलित करने जा रहे हैं और सभी से निवेदन है कि पूरा पूरा डिसिप्लिन जो है बना के रखें। इनके साथ ही मनु शर्मा जी, श्री मनु शर्मा जी से भी निवेदन है। श्री टिंका गाचेवा जी, उनका भी बहुत बहुत धन्यवाद।
हाँ जी, इधर देखिए।
ਉਹ ਟਿੰਕੇ ਨੂੰ ਕੱਟੇ ਕਿਵੇਂ ਜਾ ਗਏ?
हाँ जी सर, हाँ जी सर, सामने देखो। हाँ जी सर, इधर देखियो।
ਸਿੰਗਲਾ ਸਾਹਿਬ, ਪਲੀਜ਼।
हाँ जी सर, सामने। हाँ जी सर।
ਕੋਚਰ ਸਾਹਿਬ, ਤੁਸੀਂ ਕਰੋ। ਕੋਚਰ ਸਾਹਿਬ, ਸਾਹਮਣੇ ਪਲੀਜ਼, ਸਾਹਮਣੇ ਕੋਚਰ ਜੀ।
श्री नवीन सिंगला जी, इनका भी बहुत बहुत धन्यवाद कि इन्होंने अपने कीमती समय में, ताकि सारा फंक्शन जो है अच्छे से हो जाए। नेक्स्ट परफॉर्मेंस जो है गायत्री मंत्र।
प्लीज।
आई सामने देखिए सर।
तो हमारे आज के जो ऑनरेबल चीफ गेस्ट हैं, उनके लिए दो लाइंस कहना चाहूंगी।
ਸਾਹਮਣੇ ਪਲੀਜ਼, ਇੱਧਰ ਦੇਖੋ ਨਾਲ ਬੇਟਾ।
ਪੀਐਨਬੀ ਚ ਮੈਨੇਜਰ ਹੈ ਜੀ।
श्री दर्शन मित्तल जी, उनका भी बहुत बहुत धन्यवाद। एक बार फिर से मैं दयानंद मॉडल हाई स्कूल समाना की तरफ से सभी का हार्दिक अभिनंदन। श्री डॉक्टर श्याम बत्रा। हाँ जी, एक बार चाहूंगी जोरदार क्लैपिंग के साथ हमारे honourable chief guest doctor Dharamvira Gandhi ji, Member of Parliament Patiala and renowned cardiologist। Shri Pawan Shastri ji, उनका भी बहुत बहुत धन्यवाद।
हाँ जी, नेक्स्ट परफॉर्मेंस UKG A class और उनकी टीचर मिस मनप्रीत एंड ज्योति बाल कृष्ण जी, उनका भी बहुत बहुत धन्यवाद। श्री कुलविंदर सिंह पुरी जी, उनका भी बहुत बहुत धन्यवाद। श्री कृष्ण बोरा जी।
अभी रह गए, ला दे। तो खड़े देखने लग रहे हैं। चलो।
हाँ जी, नेक्स्ट है मेरा बेटा होना चाहिए, धर्मवीर गांधी जैसा मेरा बेटा होना चाहिए। तो आइए, नेक्स्ट परफॉर्मेंस गायत्री।
क्या कहोगे, बच्चों के प्रतिभा का प्रदर्शन करने के बच्चे?
ਹਾਂਜੀ ਹਾਂਜੀ ਦੇਖੋ ਜੀ, ਬਹੁਤ ਬੜੀ ਹਿੰਮਤ ਹੈਗੀ ਹੈ ਕਿ ਆਰਿਆ ਸਮਾਜ ਨੇ ਬਹੁਤ ਲੰਮੇ ਸਮੇਂ ਤੋਂ, ਜਦੋਂ ਵਿੱਦਿਆ ਦਾ ਬਹੁਤ ਘੱਟ ਪਸਾਰ ਸੀਗਾ, ਉਦੋਂ ਤੋਂ ਵਿੱਦਿਆ ਦੇ ਖੇਤਰ 'ਚ ਰਿਮਾਰਕੇਬਲ ਕੰਮ ਕੀਤਾ ਹਿੰਦੁਸਤਾਨ ਵਿੱਚ, ਪੰਜਾਬ ਵਿੱਚ ਵੀ, ਤੇ ਉਸੇ ਲੜੀ ਵਿੱਚ ਸਮਾਣੇ ਵਿੱਚ ਸੰਸਥਾ ਖੜੀ ਹੋਈ ਹੈਗੀ ਹੈ। ਜਸ਼ਪਾਲ ਹੋਰਾਂ ਨੇ ਆਪਣੀ ਪ੍ਰਧਾਨਗੀ ਵੇਲੇ ਇਸ ਨੂੰ ਬਹੁਤ ਸਥਾਪਿਤ ਕਰਨ 'ਚ ਵੱਡਾ ਯੋਗਦਾਨ ਪਾਇਆ ਹੈਗਾ ਤੇ ਹੁਣ ਵੀ ਉਹ ਇਸ ਸੰਸਥਾ ਦੀ ਰੂਹੇ ਰਵਾਂ ਹੈਗੇ ਆ ਤੇ ਸਮਾਣੇ ਵਾਸਤੇ ਇਹ ਇੱਕ ਐਸੈਟ ਹੈਗਾ ਹੈ, ਇੱਕ ਪੂੰਜੀ ਹੈਗੀ ਹੈ ਸੰਸਥਾ, ਤੇ ਜਿੱਥੇ ਕੁਆਲਿਟੀ ਐਜੂਕੇਸ਼ਨ ਬੱਚਿਆਂ ਨੂੰ ਅਫੋਰਡੇਬਲ ਰੇਟ ਤੇ ਦਿੱਤੀ ਜਾਂਦੀ ਹੈਗੀ ਔਰ ਉਹਨਾਂ ਨੂੰ ਚੰਗੇ ਨਾਗਰਿਕ, ਚੰਗੇ ਪੰਜਾਬੀ, ਚੰਗੇ ਹਿੰਦੁਸਤਾਨੀ, ਇੱਕ ਚੰਗੇ ਵਿਸ਼ਵ ਨਾਗਰਿਕ ਬਣਾਉਣ ਵਾਸਤੇ ਤਿਆਰ ਕੀਤਾ ਜਾਂਦਾ ਹੈਗਾ ਜੀ। ਸੋ ਮੈਨੂੰ ਇਸ
डॉक्टर साहब, दिल्ली के नतीजे कल केजरीवाल हार गए।
ਦੇਖੋ, ਇਹ ਕੋਈ ਪਾਰਟੀ ਸਿਧਾਂਤਕ ਪਾਰਟੀ ਤਾਂ ਹੈ ਨਹੀਂ। ਇਹ ਕੁਝ ਗੱਲਾਂ ਕਰਕੇ ਹੋਂਦ ਵਿੱਚ ਆਈ ਸੀਗੀ। ਦਿੱਲੀ 'ਚੋਂ 10 ਸਾਲ ਜੋ ਗੱਲਾਂ ਦਾ ਜਿਹੜਾ ਕੜਾਹ ਸੀਗਾ, ਉਹ ਲੋਕਾਂ ਨੇ ਸਵਾਦ ਦੇਖ ਲਿਆ ਤੇ ਦਿੱਲੀ ਲੋਕਾਂ ਨੇ ਇਹਨਾਂ ਨੂੰ ਰੱਦ ਕਰ ਦਿੱਤਾ ਹੈਗਾ। ਇਹ ਸਵਰਾਜ ਦੀ ਗੱਲ ਕਰਦੇ ਸੀਗੇ, ਇਹ ਕਹਿੰਦੇ ਸਾਡੇ ਹਾਈ ਕਮਾਂਡ ਕਲਚਰ ਨਹੀਂ ਹੋਊਗਾ, ਸਭ ਤੋਂ ਜ਼ਿਆਦਾ ਹਾਈ ਕਮਾਂਡ ਕਲਚਰ ਕੇਜਰੀਵਾਲ 'ਚ ਹੈਗਾ। ਇਹ ਕਹਿੰਦੇ ਅਸੀਂ ਵੀਆਈਪੀ ਕਲਚਰ, ਸਭ ਤੋਂ ਵੱਡਾ ਵੀਆਈਪੀ, Z+ security Delhi ਦੀ, Z+ security Punjab ਦੀ, 200 ਬੰਦਾ ਲਈ ਫਿਰਦਾ ਹੈਗਾ ਹੈ। ਇਹ ਕਹਿੰਦੇ ਸੀ ਅਸੀਂ ਛੋਟੇ ਘਰ 'ਚ ਰਵਾਂਗੇ, ਸ਼ੀਸ਼ ਮਹਿਲ ਪਾਈ ਬੈਠਾ ਹੈਗਾ। ਸਾਰੇ ਝੂਠੇ ਵਾਅਦੇ ਕਰਕੇ ਸੱਤਾ 'ਚ ਆਇਆ ਸੀਗਾ। ਲੋਕਾਂ ਨੇ ਇੱਕ ਵਾਰ, ਦੋ ਵਾਰ ਯਕੀਨ ਕੀਤਾ ਹੈਗਾ, ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਇਸ ਵਾਰ ਲੋਕਾਂ ਨੇ ਰੱਦ ਕਰ ਦਿੱਤਾ, ਕਿਉਂਕਿ ਹਰ ਗੱਲ 'ਚ ਕਹਿੰਦਾ ਸੀ ਕਿ ਮੈਨੂੰ ਜੀ ਐਲਜੀ ਸਾਹਿਬ ਕੰਮ ਨਹੀਂ ਕਰਨ ਦਿੰਦੇ, ਭਾਜਪਾ ਕੰਮ ਨਹੀਂ ਕਰਨ ਦਿੰਦੀ। ਲੋਕਾਂ ਨੇ ਕਿਹਾ ਜੇ ਨਹੀਂ ਜੇ ਉਹਨਾਂ ਨੇ ਕੰਮ ਕਰਨ ਦੇਣਾ, ਫਿਰ ਆਪਾਂ ਸਿੱਧਾ ਉਹਨਾਂ ਨੂੰ ਚੁਣ ਲੈਂਦੇ ਹੈਗੇ ਆ। ਔਰ ਦੂਜੀ ਗੱਲ, ਸਾਡੇ ਵਾਸਤੇ ਇਸ ਗੱਲ ਦੀ ਇੰਪੋਰਟੈਂਸ ਇਹ ਹੈਗੀ ਹੈ ਕਿ ਜਿੱਥੇ ਵੀ ਅਸੀਂ ਭਾਜਪਾ ਦੇ ਖਿਲਾਫ ਜਿਹੜੀ ਸਾਡੀ ਸਿਧਾਂਤਕ ਲੜਾਈ ਹੈਗੀ ਹੈ, ਉਹ ਲੰਬੀ ਚੱਲਣੀ ਹੈਗੀ ਹੈ। ਅਸੀਂ ਜਿੱਥੇ ਵੀ ਲੜਦੇ ਸੀਗੇ, ਉੱਥੇ ਝੂਠਾ ਭਾਜਪਾ ਵਿਰੋਧੀ ਇੱਕ ਨਕਲੀ ਜਾਮਾ ਪਹਿਨ ਕੇ ਭਾਜਪਾ ਵਿਰੋਧ ਦਾ ਉੱਥੇ ਪਹੁੰਚ ਜਾਂਦਾ ਸੀ, ਚਾਹੇ ਗੁਜਰਾਤ ਹੋਵੇ, ਚਾਹੇ ਉੱਤਰਾਖੰਡ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਗੋਆ ਹੋਵੇ, ਚਾਹੇ ਉਹ ਹੋਰ ਸੂਬੇ ਹੋਣ। ਤੇ ਇਸ ਕਰਕੇ ਇਹ ਜੇ ਇਹਦਾ ਇੱਕ ਪਾਸੇ ਲੱਗਣਾ ਲਾਜ਼ਮੀ ਸੀਗਾ, ਤਾਂ ਕਿ ਲੜਾਈ ਹੁਣ ਲਾਈਨ ਖਿੱਚ ਕੇ ਭਾਜਪਾ ਨਾਲ ਸਾਡੀ ਸਿੱਧੀ ਲੜਾਈ ਹੋਊਗੀ। ਜਿਹੜਾ ਵਿਚੋਲੀਆ ਸੀਗਾ ਆਰਐਸਐਸ ਦਾ ਵਿੱਚ, ਜਿਹੜਾ ਕਾਂਗਰਸ ਦੇ ਭਾਜਪਾ ਵਿਰੋਧੀ ਵੋਟ ਨੂੰ ਵੰਡਦਾ ਸੀਗਾ, ਉਹਦਾ ਖਤਮ ਹੋਣਾ ਲਾਜ਼ਮੀ ਸੀਗਾ। ਉਸ ਪਾਸੇ ਪਹਿਲਾਂ ਉਹ ਭੁਲੇਖਾ ਨੂੰ ਪੰਜਾਬ ਨਹੀਂ ਝੱਲਦਾ। ਪੰਜਾਬ ਦੀ ਤਸਵੀਰ ਹੀ ਹੋਰ ਹੈਗੀ ਹੈ। ਪੰਜਾਬ ਦਾ ਇੱਕ ਪੰਜਾਬ ਇਮੋਸ਼ਨ ਹੈਗੀ ਹੈ। ਪੰਜਾਬ ਕੋਈ ਐ ਨਹੀਂ ਕਿ ਦਿੱਲੀ ਨਹੀਂ ਹੈਗੀ ਪੰਜਾਬ, ਜਿੱਥੇ ਭਾਂਤ ਭਾਂਤ ਦੀ ਲੱਕੜੀ।
ਪ੍ਰੋਗਰਾਮ ਅੱਜ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈ, ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ, ਜਿਹੜੇ 23-24 ਦੇ ਵੀ ਸਾਡੇ ਐਲੂਮਨੀ ਸੀ, ਜਿਨ੍ਹਾਂ ਨੇ ਕਿ ਫਸਟ, ਸੈਕਿੰਡ, ਥਰਡ ਜਾਂ ਮੈਰਿਟ ਦੇ ਵਿੱਚ ਬੱਚੇ ਆਏ 8ਵੀਂ ਚ, 10ਵੀਂ ਚ, 5th ਚ, ਉਹਨਾਂ ਸਭ ਨੂੰ ਅੱਜ ਆਨਰ ਕਰਨਗੇ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿ ਬੜੇ ਲਿਟਰੇਰੀ ਨੇ ਔਰ ਬਹੁਤ ਹੀ ਸਤਿਕਾਰਯੋਗ ਨੇ, ਉਹ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਆਨਰ ਕਰਨ ਵਾਸਤੇ ਇੱਥੇ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਸਾਰੇ ਪੇਰੈਂਟਸ ਬੜੇ ਉਲਾਸ ਤੇ ਜੋਸ਼ ਦੇ ਨਾਲ ਅੱਜ ਇਹ ਸਾਰਾ ਫੰਕਸ਼ਨ ਦੇਖਣ ਆਏ ਨੇ।